Dussehra ਨਜ਼ਦੀਕ ਹੈ ਤੇ ਇਸੇ ਦੇ ਨਾਲ ram leela ਮੰਚਨ ਚੱਲ ਰਿਹਾ ਹੈ, ਲੇਕਿਨ ਇਸ ਦੌਰਾਨ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਦਿੱਲੀ ਦੇ ਸ਼ਾਹਦਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ram leela ਦੌਰਾਨ ਭਗਵਾਨ ਰਾਮ ਦੀ ਭੂਮਿਕਾ ਨਿਭਾਉਣ ਵਾਲੇ ਵਿਅਕਤੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ram leela 'ਚ ਕੰਮ ਕਰਦੇ ਸਮੇਂ ਉਹਨਾਂ ਨੂੰ ਅਚਾਨਕ ਛਾਤੀ 'ਚ ਦਰਦ ਮਹਿਸੂਸ ਹੋਇਆ ਅਤੇ ਉਹ ਸਟੇਜ ਦੇ ਪਿੱਛੇ ਚਲੇ ਗਏ। ਉਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਸ ਦੀ ਪਛਾਣ ਸਤੀਸ਼ ਕੌਸ਼ਿਕ ਵਾਸੀ ਵਿਸ਼ਵਕਰਮਾ ਨਗਰ ਵਜੋਂ ਹੋਈ ਹੈ, ਜਿਸ ਦੀ ਉਮਰ 45 ਸਾਲ ਸੀ। ਸੁਸ਼ੀਲ ਕੌਸ਼ਿਕ ਪ੍ਰਾਪਰਟੀ ਡੀਲਰ ਸੀ। ਸ਼ਾਹਦਰਾ ਇਲਾਕੇ ਦੇ ਵਿਸ਼ਵਕਰਮਾ ਨਗਰ 'ਚ ਨਵਰਾਤਰੀ ਦੇ ਮੌਕੇ ਤੇ ram leela ਦਾ ਮੰਚਨ ਚੱਲ ਰਿਹਾ ਸੀ। ਸ਼ਨੀਵਾਰ ਰਾਤ ਨੂੰ ਵੀ ram leela ਦਾ ਆਯੋਜਨ ਕੀਤਾ ਗਿਆ ਸੀ। ਇਸ ਨੂੰ ਦੇਖਣ ਦੇ ਲਈ ਵੱਡੀ ਗਿਣਤੀ 'ਚ ਲੋਕ ਵੀ ਮੌਜੂਦ ਸਨ। ram leela ਮੰਚ ਤੇ ਸਾਰੇ ਪਾਤਰ ਆਪੋ ਆਪਣੀਆਂ ਭੂਮਿਕਾਵਾਂ ਨਿਭਾ ਰਹੇ ਸਨ। ਸੁਸ਼ੀਲ ਕੌਸ਼ਿਕ ਭਗਵਾਨ ਰਾਮ ਦਾ ਕਿਰਦਾਰ ਨਿਭਾ ਰਹੇ ਸਨ। ਡਾਇਲੌਗ ਬੋਲਦੇ ਹੋਏ ਅਚਾਨਕ ਉਹਨਾਂ ਦੀ ਛਾਤੀ 'ਚ ਦਰਦ ਸ਼ੁਰੂ ਹੋਇਆ ਅਤੇ ਉਹਨਾਂ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਮੁਤਾਬਕ ਸਤੀਸ਼ ਭਗਵਾਨ ਰਾਮ ਦਾ ਭਗਤ ਸੀ। ਉਹ ਹਰ ਸਾਲ ram leela ਸਟੇਜ ਵਿੱਚ ਭਗਵਾਨ ਰਾਮ ਦੀ ਭੂਮਿਕਾ ਨਿਭਾਉਂਦੇ ਸੀ। ਇਸ ਸਾਲ ਵੀ ਉਹ ram leela ਵਿੱਚ ਭਗਵਾਨ ਰਾਮ ਦੀ ਭੂਮਿਕਾ ਨਿਭਾ ਰਹੇ ਸਨ। ਸ਼ਨੀਵਾਰ ਰਾਤ ਜਦੋਂ ਉਹ ਡਾਇਲੌਗ ਬੋਲ ਰਹੇ ਸਨ ਤਾਂ ਅਚਾਨਕ ਉਹਨਾਂ ਦੀ ਛਾਤੀ 'ਚ ਦਰਦ ਮਹਿਸੂਸ ਹੋਇਆ। ਜਦੋਂ ਸਤੀਸ਼ ਨੂੰ ਦਰਦ ਹੋਇਆ ਤਾਂ ਉਸਨੇ ਆਪਣੀ ਛਾਤੀ ਤੇ ਹੱਥ ਰੱਖਿਆ। ਉਹ ਤੇਜ਼ੀ ਨਾਲ ਸਟੇਜ ਦੇ ਪਿੱਛੇ ਪਹੁੰਚ ਗਿਆ। ram leela ਕਮੇਟੀ ਦੇ ਲੋਕ ਉਸ ਨੂੰ ਤੁਰੰਤ ਹਸਪਤਾਲ ਲੈ ਗਏ। ਮੌਕੇ ਦੀ ਵੀਡੀਓ ਵੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤੋਂ ਬਾਅਦ ਜਦੋਂ ਹਸਪਤਾਲ ਸਤੀਸ਼ ਪਹੁੰਚਦੇ ਨੇ ਤਾਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਦਿੱਲੀ ਪੁਲਿਸ ਨੇ ਦੱਸਿਆ ਕਿ ਸਤੀਸ਼ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ। ਦੱਸ ਦਈਏ ਕਿ ਸੁਸ਼ੀਲ ਦਾ ਐਤਵਾਰ ਨੂੰ ਜਵਾਲਾ ਨਗਰ ਦੇ ਰਾਮਬੋਧ ਘਾਟ ਤੇ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਪਿਛਲੇ ਸ਼ੁੱਕਰਵਾਰ ਨੂੰ ਲਵਕੁਸ਼ ram leela ਦੇ ਵਿੱਚ ਇੱਕ ਕਲਾਕਾਰ ਦੀ ਸਿਹਤ ਵਿਗੜ ਗਈ ਸੀ। ਸਟੇਜਿੰਗ ਦੌਰਾਨ ਉਹ ਬੇਹੋਸ਼ ਹੋ ਗਿਆ ਸੀ। ਦਿੱਲੀ 'ਚ ਨਵਰਾਤਰੀ ਦੇ ਮੌਕੇ ਤੇ ਵੱਖ-ਵੱਖ ਇਲਾਕਿਆਂ 'ਚ ram leela ਦਾ ਮੰਚਨ ਕੀਤਾ ਜਾਂਦਾ ਹੈ, ਜਿਸ ਨੂੰ ਦੇਖਣ ਦੇ ਲਈ ਦੂਰ-ਦੂਰ ਤੋਂ ਲੋਕ ਆਉਂਦੇ ਨੇ। ਲੇਕਿਨ ਇਸ ਮੰਦਭਾਗੀ ਘਟਨਾ ਤੋਂ ਸਭ ਦੇ ਦਿਲਾਂ ਨੂੰ ਇੱਕ ਵੱਡੀ ਠੇਸ ਪਹੁੰਚੀ ਹੈ।